ਇੱਧਰਲੇ ਪਾਸੇ ਵੀਹ ਕਿੱਲਿਆਂ ਵਾਲੇ ਕੋਠੀ ਪਾਈ ਆ, ਇੱਧਰਲਾ ਉਹਦਾ ਗਵਾਂਢੀ ਆ ਦੋ ਕਿੱਲਿਆਂ ਵਾਲਾ।
ਹੂੰ। ਅੱਛਾ।
ਤੂੰ ਕਦੇ ਘਰ ਘੱਟ ਕੀਤੀ ਨੇ ਧਿਆਨ 'ਚ ਗੱਲ ਕਦੇ ਵਾਸਤੇ ਵੀ।
ਹੂੰ।
ਇਸ ਬੰਦੇ ਨੇ ਵੀਹ ਕਿੱਲਿਆਂ ਵਾਲੇ ਨੇ ਕੋਠੀ ਪਾਈ, ਇੱਧਰਲੇ ਦੋ ਕਿੱਲਿਆਂ ਵਾਲੇ ਦੇ ਦਿਨ ਆ ਗਏ, ਉਹਨੇ ਕੋਠੀ ਪਾ ਲਈ ਆ ਬਰਾਬਰ ਉਹਦੇ।
ਹੂੰ।
ਬੰਦਾ ਪਤਾ ਨਹੀਂ ਵੀਹ ਕਿੱਲਿਆਂ ਵਾਲਾ ਅੰਦਰੇ ਅੰਦਰ ਲੋਕ ਬਿਮਾਰ ਆ, ਉਹ ਆਪਣੇ ਆਪ ਨੂੰ ਨੀਵਾਂ ਸਮਝਣ ਲੱਗ ਜੂ ਵੀ ਯਾਰ ਦੋ ਕਿੱਲਿਆਂ ਵਾਲੇ ਨੇ ਕੋਠੀ ਪਾ ਲਈ ਆ, ਭਾਈ ਕਿਵੇਂ ਐ ਨਹੀਂ ਵੇਖਣਾ ਯਾਰ ਵੀ ਮੈਂ ਵੀਹ ਕਿੱਲਿਆਂ ਵਾਲੇ ਪਾ ਲਈ, ਇਹਨੇ ਵੀ ਪਾ ਲਈ, ਕਿੱਡੀ ਖਾਸ ਗੱਲ ਆ।
ਹੂੰ। ਹੂੰ। ਪਾਈ ਕਿਵੇਂ?
ਵੈਸੇ ਬੰਦਾ ਆਪਣੇ ਆਪ ਨੂੰ, ਹਾਂ ਆਪਣੇ ਆਪ ਨੂੰ ਨੀਵਾਂ ਹੀ ਵਿਖਾਈ ਜਾਂਦਾ ਯਾਰ ਆਪਣੇ ਆਪ ਨੂੰ।
ਇੱਥੇ ਉਲਝਿਆ ਰਹਿੰਦਾ ਬਾਈ ਬੰਦਾ ਹਨਾ ਦੇਖੇ।
ਮੈਂ ਆਖਿਆ ਯਾਰ ਮੇਰੇ ਨਾਲੋਂ ਵੱਧ ਕੇ ਕੰਮ ਕਰਾਂ, ਮੈਂ ਉਹਦੇ ਜਲਨ ਕਰੀ ਜਾਵਾਂ ਯਾਰ ਮੈਨੂੰ ਕੀ ਆ, ਮੈਂ ਆਪਦਾ ਵੇਖਾਂ ਹਿਸਾਬ ਕਿਤਾਬ, ਮੈਨੂੰ ਕੀ ਯਾਰ ਚੱਲੀ ਜਾਂਦੇ।
ਹੂੰ।
ਇਹ ਹਰੇਕ ਪਿੰਡ ਤੂੰ ਤਜਰਬਾ ਕਰਕੇ ਵੇਖ ਲਈ, ਮੈਂ
ਹੂੰ। ਆਪਸ ਉਹ ਜੇ ਬੰਦਾ ਆਪਦੇ ਅੰਦਰ ਧਿਆਨ ਮਾਰੇ ਤਾਂ ਮੇਰੇ ਹਿਸਾਬ ਨਾਲ ਬਈ ਬੰਦਾ ਸੌਖਾ ਰਹੂ ਹਨਾ।
ਸੌਖਾ ਰਹਿੰਦਾ ਬੰਦਾ ਯਾਰ।
ਜਦੋਂ ਲੋਕਾਂ 'ਚ ਉਲਝ ਜਾਂਦਾ ਤਾਂ ਉਹ ਉਹਦੇ 'ਚ ਹੀ ਉਲਝਿਆ ਰਹਿੰਦਾ।
ਹਾਂ ਲੋਕਾਂ 'ਚ ਉਲਝ ਜਾਂਦਾ। ਮੈਂ ਮੈਨੂੰ ਮੈਂ ਉਹ ਮੈਂ ਪੁੱਛੀ ਪੁੱਛਿਆ, ਮੈਂ ਕਿਹਾ ਤੂੰ ਇਹ ਦੇ ਮੈਨੂੰ ਨਾ ਚੱਕਰ ਕੀ ਆ?
ਹੂੰ, ਚੱਕਰ ਕੀ ਆ?
ਆਹ ਯਾਰ ਮੈਨੂੰ ਸਹੀ ਨਹੀਂ ਨਕਸ਼ਾ ਬਦਲਦਾ। ਮੈਂ ਇਹਦੀ ਗੱਲ ਪੁੱਛ ਗਿਆ, ਮੈਂ ਕਿਹਾ ਯਾਰ ਇਹ ਆਪਣੇ ਆਪ ਨੂੰ ਨੀਵਾਂ ਸਮਝਦਾ ਵੀ ਉਹਦੀ ਕੋਠੀ ਜ਼ਿਆਦਾ ਸੋਹਣੀ ਆ ਦੋ ਕਿੱਲਿਆਂ ਵਾਲੇ ਦੀ, ਇਹਨੂੰ ਐ ਲੱਗੀ ਜਾਂਦਾ ਵੀ ਮੇਰੀ ਕੋਠੀ ਨੀ ਮਾੜੀ, ਨੀਵਾਂ ਸਮਝ ਕੇ ਉਹਦੇ ਨਾਲ ਦੋ ਕਿੱਲਿਆਂ ਨੂੰ ਆਪਣੇ ਆਪ 'ਚ ਹੀ ਸਮਝੇ।
ਹੂੰ। ਵੀ ਮੇਰੀ ਹੂੰ।
ਪ੍ਰਮਾਤਮਾ ਨੇ ਬਥੇਰਾ ਉੱਚਾ ਰੱਖਿਆ ਉਸ ਬੰਦੇ ਨੂੰ ਵੀਹ ਕਿੱਲਿਆਂ ਨੂੰ, ਵੀ ਚੱਲ ਯਾਰ ਵੀਹ ਕਿੱਲੇ ਵਾਹਣ ਬਹੁਤ ਚੰਗੀ ਪੈਸਾ ਚੰਗਾ
ਹੂੰ। ਕਿੱਥੇ ਬੰਦੇ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਆਪਣੇ ਬਰਾਬਰ ਹੋਇਆ ਬਾਈ ਹਨਾ।
ਬਰਾਬਰ ਪੈ ਗਈ ਯਾਰ, ਸੋਹਣਾ ਲੱਗਦਾ ਵੀ ਇੱਜ਼ਤ ਬਣ ਗਈ ਯਾਰ, ਵੀ ਜਿੱਥੇ ਨੀਵਾਂ ਘਰ ਸੀ ਇੱਜ਼ਤ ਬਣ ਗਈ।
ਹੂੰ।
ਇਹ ਲੋਕਾਂ ਨੇ ਇਹਨਾਂ ਚੀਜ਼ਾਂ ਨੇ ਧਿਆਨ ਹੀ ਨਹੀਂ ਲੋਕਾਂ ਦਾ ਬਸ ਇਹ।
ਹੂੰ। ਪੁਰਾਣੇ ਸਮੇਂ 'ਚ ਬਈ ਕਹਿੰਦੇ ਆਪਾਂ ਦੇਖਦੇ ਹਾਂ ਜਿਵੇਂ ਤੁਹਾਡੀ ਉਮਰ ਆ ਚਲੋ ਆਪਣੇ ਨਾਲੋਂ ਕਾਫੀ ਜ਼ਿਆਦਾ ਹੈ ਨਾ, ਜਦੋਂ ਕੋਈ ਬੰਦਾ ਕੋਈ ਮੁਸੀਬਤ ਪੈਂਦੀ ਸੀਗੀ ਹੈ ਨਾ, ਉਹਦੀ ਬਾਂਹ ਫੜਦੇ ਸੀ ਬਾਈ। ਤੇ ਅੱਜ ਜੇ ਕੋਈ ਬਰਾਬਰ ਉੱਠਦਾ ਬੰਦਾ ਉਹਨੂੰ ਐ ਹੁੰਦਾ ਵੀ ਕਿਵੇਂ ਇਹਨੂੰ ਥੱਲੇ ਸਿੱਟੀਏ ਜਾਂ ਆਪਣੇ ਉੱਤੇ ਨਾ ਲੰਘ ਜੇ ਜਾਂ ਆਪਣੇ ਬਰਾਬਰ ਨਾ ਆ ਜੇ ਬਾਈ।
ਹਾਂ ਹਾਂ ਬੁੱਤੇ ਨਹੀਂ ਲੰਘਣਾ। ਅੱਜ ਤੈਨੂੰ ਮੈਂ ਤੂੰ ਨਾ ਮੰਨ ਲਾ ਵੀ ਢਿੱਡ ਪੇਟ ਬੰਨ ਕੇ ਕਦੀ ਕਿਰਤ ਦੀ ਕਮਾਈ ਕਰਕੇ ਪੂਰਾ ਵਹੀਕਲ ਲਿਆ ਕਰੇ, ਤੈਨੂੰ ਜਿਹੜੇ ਕੈਮਰੇ ਨੇ ਬੈਠੇ ਥੜਿਆਂ ਤੇ ਬੈਠੇ ਆ ਫਰੀ ਵਾਲੇ, ਹਾਂ ਇਹਨਾਂ ਨੇ ਪਤਾ ਕੀ ਕਹਿਣਾ, ਇਹ ਲੈ ਆਂਦਾ, ਇਹ ਚੱਲਣਾ ਹੀ ਨਹੀਂ।
ਹੂੰ। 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 ਸੀ ਸੀ ਟੀ ਵੀ ਕੈਮਰੇ। ਹਾਂ। ਹੂੰ।
ਉਹ ਬੰਦੇ ਦੇ ਯਾਰ ਉਹ ਤਾਂ ਸਾਰਾ ਕੂੜਾ ਕਰ ਦੇਣਾ ਇਹਨਾਂ ਨੇ, ਉਹਨੂੰ ਸਪੋਰਟ ਨਹੀਂ ਕਰਨਾ।
ਸਹੀ ਹੈ।
ਹਾਂ ਯਾਰ ਵੀ
ਪਹਿਲਾਂ ਜਿੰਨਾ ਟਾਈਮ ਲੈਂਦਾ ਨਹੀਂ ਉਨਾ ਟਾਈਮ ਵੀ ਮਾੜਾ ਵੀ ਤੂੰ ਚੀਜ਼ ਲੈ ਲਾ ਕੋਈ ਸੌਖਾ ਰਹੇਗਾ ਨਾ, ਜਦੋਂ ਲੈ ਲੈਂਦਾ ਫਿਰ ਦੂਜੇ ਪਾਸੇ ਹੋ ਜਾਂਦਾ ਬਾਈ।
ਹਾਂ ਹਾਂ ਇੰਨੇ ਤਾਂ ਇਹ ਇਹਨਾਂ ਨੇ ਤਾਂ ਬੜਾ ਲੋਕਾਂ ਨੇ ਲੋਕਾਂ ਨੂੰ ਸੁੱਕਣੇ ਪਏ ਕੈਮਰਿਆਂ ਨੇ ਇਹਨਾਂ ਨੇ ਮੰਨ ਜਾ ਇਹ ਸਾਰੇ ਹੀ ਅਸੀਂ ਸਾਡਾ ਧਿਆਨ ਹੀ ਕੈਮਰਿਆਂ ਨਹੀਂ, ਮੈਂ ਕਿਹਾ ਬੈਠੇ ਕੈਮਰੇ, ਪਤਾ ਨਹੀਂ ਰੱਬ ਨੇ ਕਿਉਂ ਡਿਊਟੀ ਲਾਈ ਪੱਕੀ ਕਰਕੇ ਇਹਨਾਂ ਦੀ ਵੀ
ਹੂੰ। ਹਰੇਕ ਪਿੰਡ 'ਚ ਹੀ ਹੁੰਦੇ ਆ ਬਾਈ ਇਹ। ਹਾਂ। ਅੱਛਾ। ਹੂੰ। ਇੱਕ ਆਮ ਤੌਰ ਤੇ ਆਪਾਂ ਦੇਖਦੇ ਹਾਂ ਬਾਈ ਸੱਥ ਵੀ ਪਿੰਡ ਦੇ ਵਿਚਾਲੇ ਹੁੰਦੀ ਹੈ ਨਾ, ਉੱਥੋਂ ਸਾਰੀ ਉਹਨਾਂ ਦੀ ਨਿਗਾਹ।
ਵੀ ਪਤੰਦਰੋਂ ਤੁਸੀਂ ਗੁਰੂ ਘਰ ਜਾ ਵੜੋ, ਗੁਰਬਾਣੀ ਸੁਣ ਲਓ, ਉਹਦੇ ਕੋਈ ਕੰਮ ਸਵਾਰ ਹੀ ਲਓ, ਕੁਛ ਤਾਂ ਕਰ ਲਓ ਜਾ ਕੇ ਉੱਥੇ।
ਹੂੰ।
ਵੀ ਸਾਰੀ ਦਿਹਾੜੀ ਯਾਰ ਬੰਦੇ ਨੇ ਖਹਿੜੇ ਨਹੀਂ ਛੱਡਣਾ।
ਹੂੰ।
ਅਸੀਂ ਫਿਰ ਕਈ ਮੁੰਡਿਆਂ ਦਾ ਬੰਦਾ ਨਾਂ ਧਰਿਆ ਵੀ ਮੈਨੂੰ ਪਿੱਛੇ ਮੁੰਡਾ ਆਂਦਾ ਇਹ ਮੇਰੇ ਨਾਲ ਮੁੰਡਾ, ਮੈਨੂੰ ਤਾਂ ਇਹ ਤੋਂ ਪਹਿਲਾਂ ਹੀ ਕਰਦਾ ਸੀ। ਮੈਂ ਕਿਹਾ ਕੋਈ ਠੇਕਾ ਸੀ, ਆਂਦਾ ਕਾਹਦਾ? ਮੈਂ ਕਿਹਾ ਸੀਮੈਂਟ ਪੜਦਾ ਸੀ। ਆਂਦਾ ਪੜਦਾ, ਆਂਦਾ ਵੀ ਕੰਧਾਂ ਨੂੰ। ਮੈਂ ਕਿਹਾ ਨਹੀਂ ਭਰਾਵਾ ਥੜੇ ਤੇ ਲੱਗਾ ਜਿਹੜਾ।
ਤੇ ਬਾਈ ਕਹਿੰਦੇ ਜੇ ਆਪਾਂ ਦੇਖੀਏ ਜਿਵੇਂ ਆਫ ਸੀਜ਼ਨ ਹੋ ਜਾਂਦਾ ਹਨਾ ਪੰਜਾਬ ਦੇ ਵਿੱਚ, ਚਲੋ ਜਿਹੜਾ ਤੁਹਾਡਾ ਘਾਹ ਦਾ ਕੰਮ ਚੱਲਦਾ ਜ਼ਿਆਦਾ, ਜਦੋਂ ਠੰਡ ਆ ਜਾਂਦੇ ਬਾਈ ਘੱਟ ਜਾਂਦਾ ਕੰਮ ਹਨਾ, ਰੇਹ ਸਪਰੇਅ ਦਾ ਵੀ ਚਲੋ ਮੌਸਮ ਦੇ ਹਿਸਾਬ ਨਾਲ ਜਾਂ ਸੀਜ਼ਨ ਦੇ ਨਾਲ ਘੱਟ ਜਾਂਦਾ, ਉਦੋਂ ਬਾਅਦ ਫਿਰ ਬਾਈ ਕੀ ਕੰਮ ਕਰਦੇ ਆ?
ਹਾਂ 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 ਹੋ ਜਾਂਦਾ। ਬਾਹਰ ਨਿਕਲ ਜੇ ਬਾਹਰਲੇ ਸੂਬੇ ਨੂੰ ਬਾਈ ਆਪਾਂ ਤਾਂ ਭਾਲ ਹੀ ਲੈਂਦੇ ਕੰਮ ਕੋਈ ਦਾ ਕੋਈ।